ਅਸੀਂ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਬਾਈ ਜੀ ਗੁਲਜ਼ਾਰ ਸਿੱਧਵਾਂ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਬਾਈ ਜੀ, ਅੱਜ ਤਾਂ ਥੱਕੇ ਥੱਕੇ ਪੂਰਾ ਫੀਲ ਕਰਦੇ ਹੋ ਜੀ।
ਨਹੀਂ ਨਹੀਂ, ਹੁਣ ਬਾਜ਼ੀਆਂ ਤਾਂ ਰੋਜ਼ ਹੁੰਦਾ ਨਾ, ਬਾਜ਼ੀਆਂ ਅੱਗੇ ਆ ਕੇ ਤੜਾ ਇੱਧਰ ਰਾਤ ਵੀ ਇੱਥੇ ਬਾਜੀ ਤੇ ਆਉਣਾ ਸੀਗਾ, ਦੋ ਵਜੇ ਤੁਰੇ ਹੋਏ ਪਿੰਡੋਂ ਤੇ ਤਾਂਹੀਓ ਸੁੱਤਾ ਪਿਆ ਸੀ ਮੈਂ।
ਹਾਂਜੀ ਜੀ ਜੀ ਹਾਂਜੀ ਹਾਂਜੀ ਹਾਂਜੀ। ਪੰਜਾਬ ਤੇ ਅੱਜ ਫਿਰ ਅਹ, ਕਿਤੇ ਪੰਜਾਬ, ਕਿਤੇ ਹਰਿਆਣਾ, ਕਿਤੇ ਯੂਪੀ ਹੈ ਨਾ ਜੀ।
ਸਾਰੇ ਜਦੋਂ ਵਧੀਆ ਬਾਜ਼ੀਆਂ ਹੁੰਦੀਆਂ ਫਿਰ ਸਾਰੇ ਜਾਂਦੇ ਹਾਂ ਅਸੀਂ, ਜਿੱਥੇ ਜਾਣਾ ਪੈਂਦਾ ਤੇ ਵਧੀਆ ਬਾਜ਼ੀਆਂ ਹਰ ਇੱਕ ਨਾਲ।
ਜੀ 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 ਜਾਣਾ।
ਹੁਣ ਜਿਵੇਂ ਕੱਲ੍ਹ ਖਾਨ ਖਾਨੇ ਬਾਜੀ ਸੀਗੀ, ਬਹੁਤ ਵਧੀਆ ਮੁੰਡਿਆਂ ਨੇ ਬਾਜੀ ਕਰਾਈ ਉਹਨਾਂ ਨੇ, ਚਲੋ ਵਧੀਆ ਜਿੱਤੇ।
ਹੂੰ। ਜੀ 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 ਜੀ
ਚਲ ਆਪਣਾ ਕਬੂਤਰ ਤਾਂ ਖੈਰ ਨਹੀਂ ਜਿੱਤੇ, ਆਪਣਾ ਚਲਿਆ ਗਿਆ ਸੀਗਾ।
ਜੀ ਜੀ
ਚਲੋ ਬਾਜੀ ਉਹਨਾਂ ਨੇ ਬੰਬ ਕੱਢ ਤੇ ਕਰਾਉਣ ਵਾਲੇ ਕੱਲ੍ਹ, ਤੇ ਰੋਟੀ ਪਾਣੀ ਦਾ ਗੁਣਾ ਜਿਹੜੀ ਕਾਕਾ ਵਾ, ਟੌਪ ਬਾਜੀ ਕਰਾਈ ਬੰਦਿਆਂ ਨੇ ਯਾਰ।
ਹੂੰ ਜੀ ਜੀ ਜੀ
ਇਹ ਜਿਹੇ ਬਾਜ਼ੀਆਂ ਵੱਲ ਲੋਕ ਕਰਾਉਣ ਨਾ, ਐਨ ਸਾਫ਼ ਸੁਥਰੀ ਬਾਜੀ ਕਰਾਈ ਬਹੁਤ ਵਧੀਆ ਉਹਨਾਂ ਨੇ।
ਜੀ ਜੀ ਜੀ
ਹਾਂ, ਤਕਰੀਬਨ ਬਾਜ਼ੀਆਂ ਤਾਂ ਹੋਰ ਵੀ ਬਹੁਤ ਵਧੀਆ ਹੁੰਦੀਆਂ, ਸਾਰੀਆਂ ਬਾਜ਼ੀਆਂ ਵਧੀਆ ਹੋਈਆਂ ਤੇ ਉਹਨਾਂ ਦੀਆਂ ਬਾਜ਼ੀਆਂ ਬਹੁਤ ਵਧੀਆ ਕਰਾਉਂਦੇ ਲੋਕ, ਤੇ ਖਾਨ ਖਾਨ ਵਾਲਾ ਦਾ ਸਿਰਾ ਹੀ ਕਰਾਤਾ।
ਹੂੰ ਜੀ ਜੀ ਆ- ਜੀ ਜੀ। ਅੱਜ ਗੁਲਜ਼ਾਰ ਸਿੱਧਵਾਂ ਜੀ ਅੱਜ ਪੰਜਾਬ ਤੋਂ ਹਰਿਆਣੇ ਵਿੱਚ ਆਏ ਹੋਏ ਆ, ਕਿਵੇਂ ਲੱਗ ਰਿਹਾ ਜੀ ਅੱਜ ਦਾ ਫਿਰ ਆਨੰਦ ਮਾਣ ਰਹੇ ਹੋ ਫਿਰ ਬਾਈ ਦਾ ਜੀ ਅੱਜ?
ਹਾਂ, ਬਾਜੀ ਵਧੀਆ, ਪੂਰੀ ਵਧੀਆ ਬਾਜੀ ਆ।
ਹਾਂਜੀ
ਤੇ ਚਲੋ ਦਿਨ ਥੋੜ੍ਹਾ ਜਿਹਾ ਮਾੜਾ ਹੋ ਗਿਆ ਸੀ ਅੱਜ, ਹੁਣ ਤਾਂ ਠੀਕ ਬਣ ਚੱਲਿਆ, ਵਧੀਆ ਰਿਜ਼ਲਟ ਆਊਗਾ।
ਹਾਂ ਜੀ ਜੀ ਜੀ
ਚਲੋ ਦੇਖਦੇ ਹਾਂ ਅੱਜ ਕੀ ਬਣਦਾ।
ਜੀ ਜੀ ਹਾਂ, ਗੁਲਜ਼ਾਰ ਸਿੱਧਵਾਂ ਜੀ, ਬਾਈ ਆਪਣਾ ਪੂਰਾ ਨਾਮ ਕੀ ਹੈ ਜੀ?
ਹਾਂ, ਮੇਰਾ ਨਾਮ ਗੁਲਜ਼ਾਰ ਅਲੀ ਹੈ।
ਗੁਲਜ਼ਾਰ ਅਲੀ।
ਹਾਂਜੀ।
ਸਿੱਧਵਾਂ ਆਪਣਾ ਪਿੰਡ ਹੈ ਜਾਂ ਗੋਤ ਆ ਜੀ?
ਨਹੀਂ, ਸਿੱਧਵਾਂ ਕਲਾਂ ਗੋਤ ਨਹੀਂ ਹੈ, ਪਿੰਡ ਹੈ ਮੇਰਾ।
ਪਿੰਡ, ਠੀਕ।
ਹਾਂਜੀ।
ਇਹ ਕਿੱਥੇ ਕੁ ਪੈਂਦਾ ਬਾਈ ਜੀ ਇਹ?
ਇਹ ਲੁਧਿਆਣਾ ਰੋਡ ਤੇ ਆ, ਜਗਰਾਉਂ ਤੋਂ ਪੰਜ ਛੇ ਕਿਲੋਮੀਟਰ ਆ ਇੱਧਰ ਰੋਡ ਦੇ ਉੱਤੇ ਆ।
ਠੀਕ ਹੈ
ਕਾਲਜ ਵੀ ਵਾਲੇ ਆ, ਕਾਲਜ ਵਾਲਾ ਉਰਲਾ ਵਾ ਸਿੱਧਵਾਂ, ਹਾਂ ਆਪਣਾ ਪਰਲਾ ਵਾ, ਆਪਣਾ ਸਿੱਧਵਾਂ ਕਲਾਂ ਵਾ, ਉਹ ਸਿੱਧਵਾਂ ਖੁਰਦ ਹੈ।
ਜੀ ਜੀ। ਸਿੱਧਵਾਂ ਕਾਲਜ, ਠੀਕ ਜੀ ਜੀ, ਠੀਕ ਹੈ ਠੀਕ ਹੈ।
ਹਾਂਜੀ।
ਤੇ ਬਾਈ ਜੀ ਦੇ ਜਨਮ ਦੀ ਗੱਲ ਕਰੀਏ ਤਾਂ ਬਾਈ ਦਾ ਜਨਮ ਕਦੋਂ ਹੋਇਆ ਜੀ?
ਮੇਰਾ ਜਨਮ ਹੈਗਾ ਬਾਰਾਂ ਦੋ ਛਿਹੱਤਰ ਦਾ।
ਠੀਕ ਹੈ ਜੀ।
ਹਾਂਜੀ। ਪਹਿਲਾਂ ਕਬੱਡੀ ਖੇਡਦਾ ਸੀ ਮੈਂ ਤੇ ਕਬੂਤਰ ਬਹੁਤ ਚਿਰ ਦੇ ਰੱਖੇ ਆਪਣੇ।
ਜੀ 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 ਜੀ
ਹਾਂਜੀ, ਤੇ ਉੱਦਾਂ ਸ਼ੌਂਕ ਆਪਾਂ ਨੂੰ ਸਾਰੇ ਸੀਗੇ।
ਜੀ ਜੀ ਜੀ। ਤੇ ਬਾਈ ਜੀ ਸਕੂਲੀ ਪੜ੍ਹਾਈ ਦਾ ਆਪਾਂ ਦੇਖਿਆ ਜਾਵੇ ਤਾਂ ਮੁੱਢਲੀ ਆਪਾਂ ਸਿੱਖਿਆ ਫਿਰ ਕਿੱਥੋਂ ਲਈ ਤੁਸੀਂ?
ਇੱਦਾਂ ਮੈਂ ਪੰਜਵੀਂ, ਛੇਵੀਂ, ਸੱਤਵੀਂ 'ਚੋਂ ਹਟ ਗਿਆ ਸੀਗਾ, ਕਬੱਡੀ ਖੇਡਦਾ ਸੀਗਾ ਪਹਿਲਾਂ ਸਕੂਲਾਂ ਸਕੂਲਾਂ ਮੈਂ ਸੀ, ਉੱਧਰੋਂ ਹਟਾ ਕੇ ਫਿਰ ਇਕੱਲਾ ਮੈਂ ਖੇਡ ਹੋਰ ਖੇਡਣ ਲੱਗ ਕਬੱਡੀ, ਬੇਟ ਵਾਲੀ ਖੇਡਦਾ ਹੁੰਦਾ ਸੀ।
ਅੱਛਾ ਜੀ, ਠੀਕ ਹੈ ਜੀ। ਹੂੰ ਜੀ,
ਫਿਰ ਉਹ ਤੋਂ ਬਾਅਦ ਖੇਡੀ ਕਬੱਡੀ ਮੈਂ ਬਹੁਤ ਚਿਰ ਖੇਡੀ। ਹੁਣ ਇਹ ਮੈਂ ਗਿਆਰਾਂ ਛੱਡੀ ਹੈ ਕਬੱਡੀ।
ਠੀਕ ਹੈ ਜੀ।
ਹਾਂ, ਮੈਂ ਕੈਨੇਡਾ, ਅਮਰੀਕਾ, ਇੰਗਲੈਂਡ ਤੇ ਜਿੱਥੇ ਜਾਂਦਾ ਜਾਂਦਾ ਰਿਹਾ ਮੈਂ ਪੰਦਰਾਂ ਸੋਲਾਂ ਸਾਲ ਟੂਰ ਲਾਏ ਆ।
ਹੂੰ ਜੀ ਜੀ ਜੀ
ਹਾਂ, ਕਬੱਡੀ ਦੇ ਪੂਰੇ ਵਧੀਆ ਵਧੀਆ ਚ ਸੀਗਾ, ਆਪਾਂ ਟੌਪ ਹੀ ਸੀ, ਜਿਵੇਂ ਕਬੂਤਰਬਾਜੀ ਜਾਂ ਮੈਂ ਕਬੱਡੀ 'ਚ ਵੀ ਸੀਗਾ।
ਜੀ ਜੀ ਜੀ। ਅ, ਫਿਰ ਕਬੱਡੀ ਤੋਂ ਕਿਵੇਂ ਫਿਰ ਕਬੂਤਰ ਦਾ ਸ਼ੌਂਕ ਕਿਵੇਂ ਬਣ ਗਿਆ ਇਹ ਕਬੱਡੀ ਤੋਂ?
ਸ਼ੌਕ ਬਈ, ਸ਼ੌਕ ਤਾਂ ਪਹਿਲਾਂ ਤੋਂ ਹੀ ਸੀਗਾ ਵੀ ਜਿਵੇਂ ਕਿਸੇ ਦੇ ਰੱਖੇ ਸਾਡੇ ਪਿੰਡ 'ਚ ਰੱਖੇ ਹੁੰਦੇ ਸੀਗੇ, ਹੁੰਦਾ ਉਹਨਾਂ ਦੇ ਘਰੇ ਜਾ ਕੇ ਸੇਬੇ ਕੇ ਰੱਖੇ ਹੁੰਦੇ ਸੀਗੇ ਮਿਸਤਰੀ ਸਾਡੇ ਆਪਣੇ ਦਰਾਂ ਦੇ ਮੂਹਰੇ ਘਰ ਸੀਗਾ।
ਜੀ। ਹੂੰ ਹੂੰ ਜੀ ਜੀ ਠੀਕ ਹੈ ਜੀ।
ਉਹ ਆਪਣੇ ਘਰ ਦੇ ਜਵਾਕ ਸੀ, ਰੱਖਣ ਨਹੀਂ ਦਿੰਦੇ ਸੀਗੇ ਤੇ ਲਿਆਉਂਦੇ ਸੀ, ਬੁੜਾ ਖੁੱਡੇ ਢਾਹ ਹੁੰਦਾ ਸੀਗਾ।
ਅੱਛਾ ਜੀ।
ਤੇ ਮੁੜ ਕੇ ਜਦੋਂ ਫਿਰ ਕਬੱਡੀ ਖੇਡਣ ਲੱਗ ਗਏ ਆਪਣੇ ਆਪ 'ਚ, ਫਿਰ ਉਦੋਂ ਰੱਖ ਲਏ ਉਹ, ਫਿਰ ਉਦੋਂ ਦੇ ਹੀ ਖੁੱਡੇ ਪਾਏ।
ਹੂੰ ਹੂੰ ਹੂੰ, ਜੀ।
ਫਿਰ ਬਾਜ਼ੀਆਂ ਘੱਟ ਛੱਡਦੇ ਸੀਗੇ, ਥੋੜ੍ਹੀਆਂ ਛੱਡ ਦਿੰਦੇ ਸੀਗੇ ਬਾਜ਼ੀਆਂ, ਤੇ ਫਿਰ ਮੈਂ ਬਾਹਰ ਚਲਾ ਜਾਂਦਾ ਸੀਗਾ।
ਹੂੰ ਹੂੰ ਹੂੰ
ਪੱਚੀ ਛੱਬੀ ਵਿਸਾਖ ਚੜ੍ਹਦੇ ਜੇਠ ਹੀ ਮੈਂ ਬਾਹਰ ਚਲਾ ਜਾਂਦਾ ਸੀਗਾ।
ਠੀਕ ਹੈ ਜੀ।
ਤੇ ਬਾਹਰ ਚਲਾ ਜਾਂਦਾ, ਫਿਰ ਮੈਂ ਤਿੰਨ ਮਹੀਨੇ ਲਾ ਕੇ ਆ ਕੇ ਸਾਉਣ ਚ ਬਾਜ਼ੀਆਂ ਛੱਡ ਲੈਂਦਾ ਸੀ ਦੋ ਚਾਰ, ਸ਼ੌਂਕ ਪੂਰਾ ਕਰ ਲੈਣਾ ਉਹਦਾ।
ਹੂੰ। ਹਾਂ
ਤੇ ਯਾਨੀ ਐ ਫਿਰ ਕਬੂਤਰ ਚੱਸ ਕਬੱਡੀ ਦੀ ਵਾਲੀ ਸੀਗੀ ਘਰੋਂ, ਫਿਰ ਤੈਨੂੰ ਪਤਾ ਹੀ ਹੈ ਕਬੱਡੀ ਦੇ ਸਾਰਾ ਕੁਝ ਸੀ ਆਪਣਾ।
ਹਾਂ ਜੀ, ਯਾਨੀ ਕਿ ਦਿੱਕਤਾਂ ਬਹੁਤ ਜ਼ਿਆਦਾ ਆਈਆਂ ਤੁਹਾਨੂੰ।
ਬਹੁਤੇ ਯਾਰ ਚਲ ਕਰਦੇ ਹੁੰਦੇ, ਤੈਨੂੰ ਪਤਾ ਹੀ ਆ।
ਹਾਂ
ਮਾਤਾ ਨੇ ਸਾਡੀ ਨੇ ਬਹੁਤ ਸਾਥ ਦਿੱਤਾ, ਮਾਤਾ ਦਾ ਫਿਰ ਵੀ ਕਹਿੰਦੀ ਰੱਖ ਲਾ।
ਜੀ, ਠੀਕ ਹੈ ਜੀ।
ਤੇ ਸਾਡਾ ਬੁੜਾ ਥੋੜਾ ਕੱਬਾ ਸੀ, ਉਹ ਕਹਿੰਦੇ ਇਹ ਇਹ ਪਏ ਮਾੜੇ ਆ ਕੰਮ ਕਬੂਤਰ।
ਅੱਛਾ ਜੀ। ਇਹ ਕੰਮ ਇਹ ਕੰਮ ਹੂੰ
ਉਹ ਲੋਕ ਕਹਿੰਦੇ ਇਹ ਮਾੜੇ ਆ ਕਬੂਤਰ, ਗੂੰ ਗੂੰ ਕਰਦੇ ਆ, ਜਾਲ ਭਾਲਦੇ ਆ ਫਲਾਨਾ, ਐਵੇਂ ਮਰੀ ਜਾਂਦੇ ਆ, ਕੋਈ ਲੋੜ ਨਹੀਂ ਜਾਲ।
ਹੂੰ
ਜਦੋਂ ਦੇ ਕਬੂਤਰ ਰੱਖਿਆ, ਪਹਿਲਾਂ ਜਮਾਂ ਮਲੰਗ ਸੀਗੇ ਯਾਰ।
ਜੀ ਜੀ। ਅੱਛਾ ਜੀ।
ਆਪਾਂ ਕਬੂਤਰ ਵੀ ਰੱਖਿਆ, ਨਾਲ ਕੌਡੀ ਟੌਪ ਤੇ ਖੇਡੀ ਆ, ਤੇ ਕਬੂਤਰਬਾਜੀ ਦੀ ਸਾਰਾ ਕੁਝ ਸੈੱਟ ਹੋਇਆ ਆਪਣਾ ਕੰਮ।
ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਹੂੰ
ਹਾਂ, ਤੇ ਬਾਈ ਜੀ ਮੈਂ ਪੁੱਛਣਾ ਤੁਹਾਤੋਂ ਇਹ ਚਾਹੁੰਦਾ ਵੀ ਇੱਕ ਜਦੋਂ ਤੁਸੀਂ ਕਬੂਤਰ ਰੱਖੇ ਤੇ ਤੁਹਾਨੂੰ ਕੋਈ ਯਾਦ ਆ ਵੀ ਤੁਸੀਂ ਪਹਿਲੀ ਬਾਜੀ, ਜਿਵੇਂ ਆਪਾਂ ਮੁਕਾਬਲੇ ਤੌਰ ਤੇ ਕਹਿ ਦਈਏ, ਜਮਾਂ ਤੁਸੀਂ ਘਰੇ ਤਾਂ ਛੱਡਦੇ ਹੋਵੋਗੇ, ਯਾਰਾਂ ਦੋਸਤਾਂ ਵਿੱਚ ਕਬੂਤਰ ਪਹਿਲਾਂ ਛੱਡਦੇ ਹੋਵੋਗੇ, ਕੋਈ ਯਾਦ ਇਦਾਂ ਵੀ ਜਦੋਂ ਤੁਸੀਂ ਪਹਿਲੀ ਬਾਜੀ ਛੱਡੀ ਕਿੱਥੇ ਤੇ ਕਿਹੜਾ ਪਿੰਡ ਸੀ ਉਹ ਤੇ ਉੱਥੇ ਕੋਈ ਪ੍ਰਾਈਜ਼ ਰੱਖਿਆ ਗਿਆ ਸੀ, ਜਿੱਤਿਆ ਸੀ ਜਾਂ ਹਾਰਿਆ ਸੀ ਆਪਣਾ ਕਬੂਤਰ ਪਹਿਲੀ ਬਾਜੀ, ਤੁਹਾਨੂੰ ਜ਼ਿਆਦਾ ਕੁਝ?
ਬਾਜ਼ੀਆਂ ਤਾਂ ਜਾਣੀ ਉਹ ਬ- ਬ- ਵਿੱਚੋਂ ਵੀ ਛੱਡ ਦਿੰਦੇ ਸੀ, ਕਿਸੇ ਦੇ ਘਰੋਂ ਵੀ ਛੱਡ ਦਿੰਦੇ ਸੀ ਪਹਿਲਾਂ।
ਹੂੰ, ਹਾਂਜੀ ਹਾਂਜੀ ਹਾਂਜੀ।
ਜਦੋਂ ਆਪਦੇ ਘਰੋਂ ਰੱਖ ਕੇ ਛੱਡੀਆਂ ਬਾਜ਼ੀਆਂ, ਪਹਿਲੀ ਬਾਜੀ ਅਸੀਂ ਛੱਡੀ ਸੀਗੀ, ਮੇਰੇ ਆਪਦੇ ਨਾਨਕੀ ਛੱਡੀ ਸੀਗੀ, ਗਾਲਬ ਛੱਡੀ ਸੀਗੀ।
ਹੂੰ ਜੀ। ਠੀਕ ਹੈ ਜੀ।
ਤੇ ਉੱਥੇ ਪੱਚੀ ਛੱਬੀ ਕਬੂਤਰ ਛੁੱਟੇ ਸੀ ਉਹ ਟਾਈਮਾਂ ਦੇ ਵਿੱਚ।
ਠੀਕ ਹੈ ਜੀ।
ਉਦੋਂ ਦੋ ਸੌ ਰੁਪਈਆ ਮੁੱਢ ਹੁੰਦਾ ਸੀਗਾ।
ਹੂੰ
ਦੋ ਸੌ ਰੁਪਈਆ ਦੇ ਵਿੱਚੋਂ ਉਦੋਂ ਇਹ ਸਾਨੂੰ ਸਾਂਝੀ ਹੁੰਦੀ ਤਾਂ ਨਹੀਂ ਪਤਾ, ਅਸੀਂ ਇਕੱਲੇ ਹੀ ਜਿੱਤ ਗਏ ਉੱਥੇ।
ਅੱਛਾ ਜੀ।
ਹਾਂਜੀ ਹਾਂ, ਤੇ ਉਦੋਂ ਬਾਅਦ ਵਿੱਚ ਬਾਜ਼ੀਆਂ ਛੱਡੀ ਜਾਂਦੇ ਸੀ, ਜਿਵੇਂ ਟੀਟੂ ਆ ਕੂਟਮਾਨ ਵਾਲਾ, ਇਹਦੇ ਨਾਲ ਵੀ ਸਾਡੀ ਬਾਜੀ ਸਾਂਝੀ ਹੋਈ ਜਾਣੀ।
ਪਹਿਲੀ ਵਾਰ ਜੀ। ਠੀਕ ਹੈ ਜੀ। ਹੂੰ ਜੀ ਜੀ ਜੀ।
ਇਹ ਜਵਾਕ ਜਿਹੇ ਹੁੰਦੇ ਸੀ, ਸਾਤੋਂ ਥੈਦਾ ਤੋਂ ਸੀਨੀਅਰ ਸੀ ਥੋੜਾ ਜਿਹਾ।
ਹੂੰ ਜੀ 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 ਜੀ।
ਤੇ ਬਾਕੀ ਇਹ ਕਬੂਤਰਬਾਜੀ ਵੱਧ ਸੀ, ਘੱਟ ਛੱਡਦੇ, ਅਸੀਂ ਥੋੜ੍ਹੀਆਂ ਬਾਜੀ ਛੱਡਦੇ ਸੀਗੇ।
ਹੂੰ
ਸਾਡਾ ਬਰਸਾਲਾ ਇਹਨਾਂ ਨਾਲ ਸਾਂਝਾ ਰਿਹਾ ਕਬੂਤਰ।
ਜੀ।
ਤੇ ਹੋਰ ਥਾਂ ਵੀ ਕਈ ਥਾਂ ਉੱਡੇ ਆਪਣੇ ਵਿੱਚ ਉਦੋਂ ਨ- ਨਵੇਂ, ਜੇ ਪੰਜ ਸੱਤ ਛੱਡਦੇ ਜਿੱਤਦੇ ਸੀ, ਚਾਰ ਕੁ ਜਿੱਤ ਲੈਂਦੇ ਸੀ ਬਾਜ਼ੀਆਂ, ਪੰਜ ਸੱਤ ਹਾਰ ਗਏ, ਪੰਜ ਸੱਤ ਜਿੱਤ ਲਈਆਂ, ਕਿਤੇ ਹਿੱਸਾ ਆ ਗਿਆ, ਕਿਤੇ ਚੱਲੀ ਜਾਂਦਾ ਸੀਗਾ।
ਹਾਂ ਹੂੰ ਚੱਲੀ ਜਾਂਦਾ ਸੀ ਉਹ।
ਹਾਂ, ਵੀ ਇਹ ਨਹੀਂ ਸੀਗਾ ਵੀ ਕੋਈ ਸਾਲ ਨਹੀਂ ਹੈ ਨਿਕਲਿਆ ਸੀਗਾ ਵੀ ਅਸੀਂ ਜਿੱਤੇ ਨਹੀਂ ਗੇ।
ਹੂੰ ਹਾਂ, ਜਿੱਤੇ ਨੇ, ਠੀਕ।
ਹਾਂ, ਬਾਈ ਜਿੱਤ ਲੈਂਦੇ, ਇਹ ਨਹੀਂ ਹੈਗਾ ਵੀ ਸਾਰੀਆਂ ਜਿੱਤ ਲੈਂਦੇ ਸੀ, ਪਰ ਜੇ ਪੰਜ ਛੱਡਦੇ ਸੀਗੇ ਤਾਂ ਦੋ ਜਿੱਤ ਲੈਂਦੇ ਸੀ, ਤੇ ਐਂ ਚੱਲੀ ਜਾਂਦਾ ਸੀ ਕੰਮ,
ਹੂੰ ਹੂੰ ਜਿੱਤ ਲੈਂਦੇ, ਯਾਨੀ ਕਿ ਚੱਲਦਾ ਰਹਿੰਦਾ ਸੀ, ਬੈਲੈਂਸ ਚੱਲਦਾ ਰਹਿੰਦਾ ਸੀ।
ਪੂਰਾ ਚੱਲਦਾ ਸੀ, ਵਧੀਆ ਟਾਈਮ ਪਾਸ ਵਧੀਆ ਹੁੰਦਾ ਸੀਗਾ।
ਜੀ ਜੀ ਜੀ। ਪਿਛਲੇ ਸਾਲਾਂ ਦੀ ਇਨਾਮਾਂ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਦੇ ਕਿਹੜੇ ਕਿਹੜੇ ਆਪਣੇ ਟੂਰਨਾਮੈਂਟ ਸੀਗੇ ਤੇ ਕੀ ਕੀ ਇਨਾਮ ਸੀਗਾ ਰੱਖਿਆ ਗਿਆ ਜਿੱਥੇ ਆਪਾਂ ਜਿੱਤਿਆ ਜੀ ਪਿਛਲੇ ਸਾਲਾਂ 'ਚ?
ਪਿਛਲੇ ਸਾਲ ਬਾਜੀ ਛੱਡੀ ਸੀ ਆਪਾਂ ਰੂਮੀ ਤੇ ਇਕੱਲੇ ਹੀ ਜਿੱਤੇ ਸੀ ਉੱਥੇ ਆਪਾਂ, ਮੋਟਰਸਾਈਕਲ ਜਿੱਤਿਆ ਸੀਗਾ।
ਦੀਆਂ ਬਾਜ਼ੀਆਂ ਬਹੁਤ ਜੀ। ਮੋਟਰਸਾਈਕਲ, ਠੀਕ।
ਹਾਂ, ਖਿੜਕੀਆਂ ਛੱਡੀ ਸੀ ਆਪਾਂ ਬਾਈ, ਜੀਪ ਜਿੱਤੇ ਸੀ ਉੱਥੇ ਆਪਾਂ ਇਕੱਲੇ ਹੀ।
ਹੂੰ ਠੀਕ ਹੈ ਜੀ।
ਤੇ ਕਈ ਇਨਾਮ ਜਿੱਤੇ ਆਪਾਂ, ਚੰਗੇ ਇਨਾਮ, ਜਾਣੀ ਵੱਡੇ ਇਨਾਮ ਬਹੁਤ ਜਿੱਤੇ ਆ।
ਹੂੰ ਹਾਂਜੀ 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 ਹਾਂਜੀ
ਤੇ ਇੱਕ ਤਾਂ ਜੀਪ ਸਾਡੀ ਸਾਂਝੀ ਹੋ ਗਈ ਸੀਗੀ ਵੀ ਦੋ ਕਬੂਤਰਾਂ ਟਾਈਮ ਕਰਤਾ ਸੀਗਾ।
ਜੀ। ਹੂੰ ਹੂੰ
ਤੇ ਮੋਟਰਸਾਈਕਲ ਤਾਂ ਅਸੀਂ ਯਾਨੀ ਕਿ ਤੂੰ ਦਰਜਨਾਂ ਦੇ ਹਿਸਾਬ ਨਾਲ ਜਿੱਤੇ ਆ, ਵੀ ਮੋਟਰ ਤਾਂ ਇੰਨੇ ਜਿੱਤੇ ਆ ਜਿੰਨੇ ਕੁ ਰਿਸ਼ਤੇਦਾਰਾਂ ਦੇ, ਯਾਰਾਂ ਦੋਸਤਾਂ ਦੇ ਸਾਰਿਆਂ ਦੇ ਮੋਟਰਸਾਈਕਲ ਉਹੀ ਹੋਣਗੇ।
ਹੂੰ ਜੀ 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 ਜੀ।
ਫਰਿੱਜਾਂ, ਕੂਲਰ ਦਾ ਕੋਈ ਹਿਸਾਬ ਹੀ ਨਹੀਂਗਾ।
ਹਾਂ ਜੀ ਜੀ।
ਐਂਕੀ ਵੀ ਆਪਾਂ ਵਾਸ਼ਿੰਗ ਮਸ਼ੀਨ ਜਿੱਤੀ ਆ, ਗੁੜੀਆਂ ਆਪਣਾ ਸਾਰਿਆਂ ਨਾਲੋਂ ਵੱਧ ਉੱਡਿਆ।
ਹੂੰ
ਤੇ ਜਿਵੇਂ ਇੱਥੇ ਕੋਈ ਇੱਥੇ ਕੂਲਰ ਜਿੱਤ ਲਿਆ ਇੱਥੋਂ ਗੁੜਿਆਂ ਤੋਂ, ਆ ਦੂਜਿਆਂ ਤੋਂ,
ਜੀ ਜੀ
ਬਰਕਾਂ ਤੋਂ ਜਿੱਤ ਲਿਆ, ਐਂ ਕਈ ਇਨਾਮ ਜਿੱਤ ਗਏ ਕੀ ਵੀ ਆਪਾਂ।
ਹੂੰ ਜੀ ਜੀ। ਆਹ ਹੁਣ ਲਗਾਤਾਰ ਚਾਰ ਬਾਜ਼ੀਆਂ ਚੱਲ ਰਹੀਆਂ ਨੇ, ਅੱਜ ਪੰਜਵੀਂ ਬਾਜੀ ਹੈ ਮੈਨੂੰ ਲੱਗਦਾ ਜੀ ਲਗਾਤਾਰ ਦੀ।
ਅੱਜ ਇੱਕ ਮੋਟਰਸਾਈਕਲ ਜਿੱਤਿਆ ਸੀ, ਹੀਰੇ ਵਾਲਾ ਤੋਂ ਜਿੱਤਿਆ।
ਜੀ।
ਇੱਕ ਇਹਨਾਂ ਨੇ ਜਿੱਤਿਆ ਰੱਬੋਂ ਵਾਲਿਆਂ ਨੇ, ਇੱਥੇ ਇਹ ਮੇਰੇ ਚੇਲੇ ਆ ਖਟੜਿਆਂ ਤੋਂ, ਤੇ ਇੱਕ ਮੇਰਾ ਚੇਲਾ ਹੋਰ ਆ, ਬਾਗੀ ਹੋਇਆ ਥੋੜਾ ਜਿਹਾ ਉਹ, ਤੇ ਰਵੀ ਢਿੱਲੋਂ।
ਜੀ ਜੀ। ਜੀ ਜੀ ਜੀ। ਹਾਂ। ਜੀ ਜੀ ਜੀ। ਜੀ ਜੀ ਜੀ। ਰਵੀ ਢਿੱਲੋਂ, ਹਾਂਜੀ ਹਾਂਜੀ।
ਹਾਂ,
ਉਹਦੇ ਬਾਹਰ ਬਾਜੀ ਉਡਾਈ ਹੈ ਕਦੇ ਜੀ, ਬਾਹਰਲੇ ਦੇਸ਼ 'ਚ ਕਿਸੇ ਤੋਂ?
ਨਹੀਂ, ਜਦੋਂ ਉਦੋਂ ਘੱਟ ਸ਼ੌਂਕ ਸੀ ਉਧਰ, ਉਹਨੂੰ ਸ਼ੌਂਕ ਸੀਗਾ।
ਹੂੰ
ਹੁਣ ਸ਼ੌਂਕ ਤਕਰੀਬਨ ਹੁਣ ਬਾਹਲਾ ਵਧਿਆ ਲੋਕਾਂ ਨੂੰ।
ਹੂੰ
ਹੁਣ ਲੋਕਾਂ ਨੂੰ ਪਤਾ ਲੱਗਾ ਵੀ ਇਹ ਇੱਥੇ ਨਾਂ ਹੁੰਦਾ ਬੰਦੇ ਦਾ, ਵੀ ਇਹ ਤਾਂ ਸ਼ੌਂਕ ਵਾਲਾ।
ਹੂੰ।
ਹੁਣ ਤਾਂ ਤਕਰੀਬਨ ਯਾਰ ਬਹੁਤ ਬੰਦਿਆਂ ਨੂੰ ਸ਼ੌਂਕ ਆ, ਵਧੀਆ ਬੰਦਿਆਂ ਨੂੰ ਸ਼ੌਂਕ ਆ, ਵਧੀਆ ਚੰਗੇ ਘਰਾਂ ਦੇ ਮੁੰਡਿਆਂ ਨੂੰ ਸ਼ੌਂਕ ਆ।
ਜੀ ਜੀ। ਹਾਂਜੀ ਹਾਂਜੀ। ਹਾਂਜੀ। ਹੂੰ
ਵੀ ਅੱਗੇ ਸੀ, ਅੱਗੇ ਨਾ ਲੋਕ ਕਹਿੰਦੇ ਸੀ ਜੇ ਬਾਈ ਛੁੱਟ ਦਿੰਦੇ ਸੀ, ਨਿੱਕੇ ਨਿੱਕੇ ਹੁੰਦੇ ਸੀਗੇ, ਤੇ ਲੋਕ ਕਬੂਤਰਾਂ ਨੂੰ ਚੰਗਾ ਨਹੀਂ ਸਮਝਦੇ ਸੀਗੇ।
ਹੂੰ ਹੂੰ।
ਅਗਲਾ ਕਹਿੰਦਾ ਕਬੂਤਰਾਂ ਵਾਲਾ ਹੀ ਆ, ਚੱਲ ਛੱਡ ਪਰੇ।
ਸਹੀ ਗੱਲ ਹੈ ਜੀ।
ਤੇ ਇੱਕ ਅਸੀਂ ਨਾ ਬਾਜੀ ਛੱਡੀ ਕਿ ਨਾ ਨਿੱਕੇ ਨਿੱਕੇ ਮੈਂ ਖੇਡਣ ਲੱਗਿਆ ਸੀ ਕਲੱਬ ਤੋਂ, ਉਹ ਸਾਲ ਹੀ ਮੈਂ ਦੂਜੇ ਸਾਲ ਬਾਹਰ ਚੱਲਿਆ ਸੀਗਾ।
ਜੀ ਜੀ। ਅੱਛਾ ਜੀ।
ਅਹ ਪਝੱਤਰ ਕਬੂਤਰ ਸੁੱਟੇ ਮੋਹੀ, ਮੋਹੀ ਕਬੂਤਰ ਪਝੱਤਰ ਸੁੱਟੇ, ਤੇ ਅਸੀਂ ਬਾਜੀ ਛੱਡੀ ਤੜਕਿਓਂ।
ਠੀਕ ਹੈ ਜੀ। ਹੂੰ।
ਮੈਂ ਸਟੀਮ ਕਾਰ ਲਈ ਸੀ ਉਹਦੇ ਨਾਲ ਚ, ਸਟੀਮ ਕਾਰ ਲਈ ਸੀ, ਤੇ ਅਸੀਂ ਨਾ ਗੱਡੀ 'ਚ ਕਬੂਤਰ ਰੱਖਿਆ ਸਾਡਾ, ਕਬੂਤਰ ਰੱਖ ਕੇ ਤੇ ਅਸੀਂ ਪਿੰਡ ਦੇ ਵਿਚਾਲੇ ਜਦੋਂ ਰੁਕਣੀ ਸੀ ਨਾ, ਉੱਥੇ ਗੁਰਦੁਆਰੇ ਦੇ ਨਾਲ ਉੱਥੇ ਬੁੜੀਆਂ ਹੋਣ ਪੰਜ ਛੇ ਜਾਣੀਆਂ, ਬਾਹਲੀਆਂ ਜਾਣੀਆਂ ਹੋ ਇਕੱਠੀਆਂ ਹੋ ਗਈਆਂ।
ਅੱਛਾ ਜੀ। ਹੂੰ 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 ਹੂੰ। ਜੀ ਜੀ ਜੀ। ਹੂੰ।
ਨਹੀਂ ਕਹਿੰਦੀਆਂ ਨਹੀਂ ਕਬੂਤਰਾਂ ਵਾਲੇ, ਨਹੀਂ ਕਬੂਤਰਾਂ ਵਾਲੇ ਗੱਡੀਆਂ ਚ ਆਉਂਦੇ ਆ।
ਅੱਛਾ ਜੀ।
ਉਹ ਹੈਰਾਨ ਹੋ ਗਈਆਂ ਸਾਨੂੰ ਦੇਖ ਕੇ ਵੀ ਕਬੂਤਰਾਂ ਵਾਲੇ ਸੀਗਾ, ਕਬੂਤਰਾਂ ਵਾਲੇ ਬੰਦੇ ਨਹੀਂ ਹੁੰਦੇ, ਵੀ ਇਹ ਕਿਹੜੀ ਗੱਲ ਆ।
ਜੀ ਜੀ।
ਉਹ ਇੰਨੇ ਹੈਰਾਨ ਹੋ ਵੀ ਕਹਿੰਦੇ ਗੱਡੀਆਂ ਤੇ ਆਉਂਦੇ ਕਬੂਤਰਾਂ ਵਾਲੇ।
ਹਾਂ।
ਉਹ ਦੇਖ ਦੇਖ ਕਰਨ ਵੀ ਬੁਰਾ ਹਾਲ ਹੋਇਆ ਪਿਆ ਉਹਨਾਂ ਦਾ।
ਸਹੀ ਗੱਲ ਹੈ ਜੀ।
ਮੈਂ ਕਿਹਾ ਲੈ ਦੱਸ ਯਾਰ, ਹੁਣ ਦੇਖ ਲਓ ਕਿਹੜਾ ਹੁਣ ਸਾਈਕਲ ਤੇ ਆਉਂਦਾ, ਹੁਣ ਤਾਂ ਸਾਰੇ ਗੱਡੀਆਂ ਤੇ ਆਉਂਦੇ ਆ।
ਹੂੰ। ਸਹੀ ਗੱਲ, ਸਾਰਾ। ਹੂੰ
ਵੀ ਉਦੋਂ ਉਦੋਂ ਜਦੋਂ ਟਾਈਮ ਸੀ, ਨੇੜੇ ਬੰਦਾ ਬਾਈ ਛੱਡ ਸਕਦਾ ਸੀਗਾ, ਜੋ ਸਾਧਨ ਹੁੰਦੇ ਸੀਗੇ, ਜਾਂ ਇੱਕ ਦਿਨ ਪਹਿਲਾਂ ਤੁਰਨਾ ਪੈਂਦਾ ਹੁੰਦਾ ਸੀ ਵੀ ਪਹਿਲਾਂ ਬਾਈ ਆ ਕੇ ਰਹਿਣਾ ਪੈਂਦਾ ਸੀ।
ਹੂੰ। ਜੀ। ਰਹਿਣਾ ਪੈਂਦਾ ਸੀ।
ਫਿਰ ਅਸੀਂ ਬੱਧਨੀ ਬਾਈ ਛੱਡੀ, ਸਾਈਕਲ ਤੇ ਗਏ ਇੱਕ ਦਿਨ ਪਹਿਲਾਂ, ਤੇ ਜਾ ਕੇ ਉਹਦੇ ਕੋਲ ਰਹੇ, ਸਵੇਰ ਨੂੰ ਬਾਈ ਛੱਡੀ, ਇਹੋ ਜਿਹਾ ਕੰਮ ਹੁੰਦਾ ਸੀਗਾ।
ਜੀ ਜੀ। ਹੂੰ। ਜੀ। ਹੂੰ ਹੂੰ।
ਹੁਣ ਤਾਂ ਸਾਧਨ ਅਗਲਾ ਕਹਿੰਦਾ ਯਾਰ ਜੇ ਅੱਜ ਇੱਥੇ ਹਰਿਆਣੇ ਬਾਈ ਛੱਡਣੀ, ਕੋਈ ਨਹੀਂ, ਇੱਕ ਦਿਨ ਕਿਹਾ ਪਹਿਲਾਂ ਦੋ ਘੰਟੇ ਪਹਿਲਾਂ ਤੁਰ ਪਾਂਗੇ।
ਦੋ ਘੰਟੇ ਪਹਿਲਾਂ, ਸਹੀ।
ਹਾਂ, ਹੁਣ ਤਾਂ ਜੇ ਛੱਡ ਲੈਂਦਾ ਬੰਦਾ, ਟਾਈਮ ਨਹੀਂ।
ਬਿਲਕੁਲ। ਅ ਅੱਜ ਭਾਈ ਬਹੁਤ ਗੱਲਾਂ ਆਪਣੀਆਂ ਹੋਈਆਂ ਨੇ ਤੇ ਬਹੁਤ ਦਿਲ ਦੀਆਂ ਗੱਲਾਂ ਵੀ ਦੱਸੀਆਂ, ਆਪਣੀਆਂ ਪੁਰਾਣੀ ਸਟੋਰੀ ਵੀ ਦੱਸੀ ਆ, ਸਾਡੇ ਨਾਲ ਸਾਂਝੀ ਕੀਤੀ ਆ। ਕੋਈ ਜਾਂਦੇ ਜਾਂਦੇ ਕੋਈ ਛੋਟਾ ਜਿਹਾ ਕੋਈ ਹੋਰ ਦਰਸ਼ਕਾਂ ਲਈ ਕੋਈ ਮੈਸੇਜ? ਵੈਸੇ ਇਨਸਾਫ ਤੁਸੀਂ ਵੈਸੇ ਸਾਰੀ ਗੱਲ ਟੌਪਿਕ ਇਸੇ ਦੀ ਕਰ ਦਿੱਤਾ ਵੀ ਖੇਡ ਦੇ ਵਿੱਚ ਇਨਸਾਫ ਹੋਣਾ ਜ਼ਰੂਰੀ ਆ ਬਹੁਤ, ਵੀ ਖੇਡ ਨੂੰ ਖੇਡ ਦੀ ਭਾਵਨਾ 'ਚ ਖੇਡਣਾ ਚਾਹੀਦਾ ਵਾ। ਕੋਈ ਛੋਟਾ ਜਿਹਾ ਕੋਈ ਹੋਰ ਮੈਸੇਜ ਜਿਹੜੇ ਆਪਣੇ ਨਵੇਂ ਮੁੰਡੇ ਹੁਣ ਉੱਠ ਰਹੇ ਆ, ਉਹਨਾਂ ਵਾਸਤੇ ਕੋਈ ਛੋਟਾ ਜਿਹਾ ਮੈਸੇਜ, ਕੋਈ ਅ, ਸੁਝਾਅ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਦੇ ਸਕਦੇ ਹੋ ਜੀ।
ਮੈਸੇਜ ਬਾਈ ਇਹੀ ਆ, ਸ਼ੌਂਕ ਬਹੁਤ ਵਧੀਆ ਵਾ, ਵਧੀਆ ਸ਼ੌਂਕ ਹੈ, ਇਹ ਵਰਗਾ ਸ਼ੌਂਕ ਨਹੀਂ ਹੈਗਾ ਕੋਈ।
ਜੀ ਜੀ। ਹਾਂਜੀ।
ਕੋ ਸਾਰੇ ਸ਼ੌਂਕ ਥੱਲੇ ਅੱਦੂ ਵੀ ਜੇ ਤੁਸੀਂ ਸਹੀ ਢੰਗ ਨਾਲ ਖੇਡੋ, ਜੇ ਤੁਸੀਂ ਹੇਰਾ ਫੇਰੀ ਕਰੋਗੇ, ਤੁਸੀਂ ਹੇਰਾ ਫੇਰੀ ਜੋਗੇ ਰਹਿ ਜਾਓਗੇ।
ਜੀ। ਹੂੰ।
ਉਹ ਰੋਜ਼ ਆਪਾਂ ਹੇਰਾ ਫੇਰੀ ਸੋਚਾਂਗੇ ਵੀ ਕਿਵੇਂ ਨਾ ਕਿਵੇਂ ਆਪਾਂ ਹੇਰਾ ਫੇਰੀ ਕਰਕੇ ਬਾਜੀ ਜਿੱਤ ਗਏ।
ਹੂੰ।
ਜਿਹੜਾ ਬੰਦਾ ਹਰੂਗਾ ਬਾਜ਼ੀਆਂ, ਇੱਕ ਸਾਲ ਹਰੂਗਾ, ਉਹਨੂੰ ਐ ਹੋਊਗਾ ਵੀ ਮੈਂ ਡਾਉਣਿਆ, ਮੈਨੂੰ ਅੱਗ ਅੰਦਰੋਂ ਵੀ ਮੇਰਾ ਉੱਡਿਆ ਚਾਹੀਦਾ।
ਜੀ ਜੀ। ਹੂੰ। ਜੀ ਜੀ।
ਵੀ ਜਿਹੜਾ ਉੱਡ ਕੇ ਜਿੱਤੂ ਉਹ ਬਾਈ ਬੰਦਾ ਇੱਕ ਦਿਨ ਕਾਮਯਾਬ ਹੋਊਗਾ, ਚਾਹੇ ਉਹ ਥੱਲੇ ਉੱਠ ਕੇ ਹੋਵੇ।
ਹੂੰ।
ਕੋਈ ਐ ਨਹੀਂ ਹੁੰਦਾ ਵੀ ਮਾਂ ਦੇ ਪੇਟ ਤੋਂ ਸਿੱਖ ਨਹੀਂ ਹੁੰਦਾ, ਇੱਥੇ ਹੀ ਸਿੱਖਦਾ ਵਾ।
ਸਹੀ ਗੱਲ। ਹੂੰ।
ਬਾਜ਼ੀਆਂ ਵੱਧ ਛੱਡ ਲਓ, ਹੌਲੀ ਹੌਲੀ ਨੌਲੇਜ ਆ ਜਾਂਦੀ ਹੈ ਬੰਦੇ ਨੂੰ, ਜਾਂ ਕਿਸੇ ਦੇ ਬੰਦਾ ਲੜ ਲੱਗ ਗਿਆ ਵੀ ਐ ਨੌਲੇਜ ਵੱਧ ਜਾਂਦੀ ਆ।
ਹੂੰ। ਹੂੰ।
ਵੀ ਜਿਹੜਾ ਬੰਦੇ ਨੇ ਬਾਈ ਏਰਾ ਫਿਰ ਅੱਜ ਰੁਪਈਏ ਲੈ ਗਿਆ ਨਾ ਵੀ ਅੱਜ ਆਪਣਾ ਕਬੂਤਰ ਤਾਂ ਹੈ ਨਹੀਂ ਸੀ, ਜ਼ਿਆਦਾ ਉਧਰ ਡਾ ਲਿਆਂਦਾ ਵੀ ਇਹ ਵਿੱਚ ਆ ਗਿਆ, ਉਹ ਬੈਂਦੀ ਬੰਦ ਮਨ ਖੁਸ਼ ਆ, ਸਾਲਾ ਮਨ ਤਾਂ ਨਹੀਂ ਅੰਦਰੋਂ ਮੰਨੂਗਾ ਵੀ ਸਾਲਾ ਕਬੂਤਰ ਤਾਂ ਨਹੀਂ ਆਪਣਾ ਉੱਡਿਆ, ਆਪਾਂ ਨੂੰ ਪੈਸੇ ਮਿਲ ਗਏ।
ਹੂੰ। ਹੂੰ। ਜੀ। ਸਹੀ ਗੱਲ।
ਹੈ ਕਬੂਤਰ ਉੱਡਿਆ ਹੋਵੇ ਬਾਈ, ਰੁਪਈਆ ਪੰਜ ਹਜ਼ਾਰ ਹੀ ਆਇਆ ਹੋਵੇ, ਪਰ ਉਹ ਦੁੱਗਣੀ ਖੁਸ਼ੀ ਹੁੰਦੀ ਹੈ ਬੰਦੇ ਨੂੰ ਵੀ ਮੇਰਾ ਉੱਡਿਆ ਅੱਜ ਤੇ ਭੈਣ ਜੋ ਵੀ ਪੈਸੇ ਲਏ ਆ ਮੈਂ ਅੱਜ ਤੇ ਮੇਰੇ ਹੱਕ ਦੇ ਆ।
ਹੂੰ। ਸਹੀ ਗੱਲ। ਹੂੰ। ਸਹੀ ਗੱਲ।
ਤੇ ਜਿਹੜਾ ਉਹ ਐਸਾ ਕੰਮ ਕਰਦੇ ਆਪਾਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਗਲਤ ਕੰਮ ਨਾ ਕਰਿਆ ਕਰੋ। ਜੇ ਬਹਿ ਗਿਆ ਇੱਕ ਮਿੰਟ ਵੀ ਪਹਿਲਾਂ ਬਹਿ ਗਿਆ ਤਾਂ ਆਪ ਆ ਕੇ ਕਟਾਓ ਵੀ ਉਹ ਸਾਡਾ ਬਹਿ ਗਿਆ, ਵੀ ਆ ਕਬੂਤਰ ਭਾਈ ਬਹਿ ਗਿਆ ਸਾਡਾ, ਵੀ ਸਾਡਾ ਇੱਕ ਮਿੰਟ ਪਹਿਲਾਂ ਬਹਿ ਗਿਆ ਸੱਤ ਵਜੇ ਤੋਂ, ਵੀ ਇਹਨੂੰ ਕੱਟੋ।
ਹੂੰ। ਠੀਕ ਹੈ। ਜੀ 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 ਜੀ।
ਜੇ ਉਹ ਉਹਦੀ ਕਮੀ ਫੜੂਗਾ ਆਪਦੀ ਵੀ ਮੇਰੀ 'ਚ ਕਈ ਕਮੀ ਸੀ, ਮੇਰੇ 'ਚ ਕਮੀ ਸੀ, ਕਬੂਤਰ 'ਚ ਕਮੀ ਸੀ, ਵੀ ਮੇਰਾ ਇੱਕ ਮਿੰਟ ਕਿਉਂ ਬੈਠਾ, ਵੀ ਕਾਹਤੋਂ ਬੈਠਾ।
ਹੂੰ। ਸਹੀ ਗੱਲ ਹੈ। ਹੂੰ।
ਤੇ ਜਿਹਨੂੰ ਬਾਈ ਪੈਸੇ ਲੈਣ ਦਾ ਸਵਾਦ ਪੈ ਜਾਊ, ਆਪਣਾ ਚਾਰ ਮਿੰਟ ਬਹਿ ਜੇ ਪਹਿਲਾਂ, ਉਹਨੇ ਤਾਂ ਉਹਨਾਂ ਡੰਡਾ ਮਾਰ ਕੇ ਇੱਧਰ ਦੀ ਲੰਘਾਈ ਦੇਣਾ ਤਾਂ ਦੀ ਵੀ ਆ ਜਾਂਦਾ ਮੇਰਾ।
ਹੂੰ। ਸਹੀ ਗੱਲ ਹੈ।
ਅੱਖੀ ਘੱਟਾ ਪਾਉਣ ਵਾਲਾ ਕੰਮ ਹੁੰਦਾ ਉਹ, ਫਿਰ ਬਾਹਲਾ ਚਿਰ ਨਹੀਂ ਚੱਲਦਾ ਕੰਮ, ਉਹ ਫਿਰ ਉੱਥੇ ਕਿ ਜੋਗੇ ਹੀ ਰਹਿ ਜਾਂਦਾ ਬੰਦਾ।
ਜੀ ਜੀ। ਹੂੰ। ਜੀ ਜੀ।
ਵੀ ਇਹੋ ਜਿਹੇ ਕੰਮ ਮੈਂ ਕਹਿੰਦਾ ਵੀ ਵਧੀਆ ਬਾਜ਼ੀਆਂ ਕਰਾਓ, ਠੀਕ ਹੈ। ਜੇ ਬੰਦੇ ਨੂੰ ਉੱਡ ਕੇ ਆ ਜਾਏ ਕਬੂਤਰ ਨੂੰ, ਬੰਦੇ ਮਾਲਕ ਨੂੰ ਨਹੀਂ ਪਤਾ ਲੱਗਦਾ ਕਈ ਵਾਰ ਵੀ ਥੱਲੇ ਬੈਠੇ ਨਾ, ਜਿਵੇਂ ਕੋਈ ਉਧਰ ਟੱਚ ਮਾਰਿਆ ਆਪਾਂ ਨੂੰ ਪਤਾ ਹੀ ਨਹੀਂ, ਉਹਦਾ ਵੀ ਵੱਖਰੀ ਗੱਲ ਹੁੰਦੀ ਆ।
ਹੂੰ। ਹੂੰ। ਹੂੰ।
ਜੇ ਉਹਨਾਂ ਜਾਣ ਬੁੱਝ ਕੇ ਕਰਨਾ ਉਹ ਮਾੜੀ ਗੱਲ ਆ।
ਜੀ ਜੀ।
ਹਾਂਜੀ।
ਦੋਸਤੋ, ਇਹ ਸਨ ਗੁਲਜ਼ਾਰ ਸਿੱਧਵਾਂ ਜੀ, ਜਿਨ੍ਹਾਂ ਨੇ ਅੱਜ ਸਾਡੇ ਨਾਲ ਦਿਲ ਦੀਆਂ ਗੱਲਾਂ ਕੀਤੀਆਂ ਨੇ।